ਤੇ ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨਾਲ ਦੁੱਖ ਸਾਂਝਾ ਕਰਨ ਆਏ ਸੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਮਹਾਨ ਸੰਸਥਾ ਆ, ਦੁੱਖ ਦੇ ਵਿੱਚ ਹਮੇਸ਼ਾ ਹੀ ਅੱਗੇ ਵੱਧਦੀ ਆ। ਸੋ ਥੋੜਾ ਬਹੁਤਾ ਜਿੰਨਾ ਕੁ ਇਹਨਾਂ ਦੇ ਅਸੀਂ ਜ਼ਖਮਾਂ ਤੇ ਤਾਂ ਮੱਲਮ ਨਹੀਂ ਲਾ ਸਕਦੇ, ਕਿਉਂਕਿ ਵੱਡੇ ਦੁੱਖ ਆ। ਪਹਿਲਾਂ ਤਾਂ ਮੈਂ ਸੈਂਟਰ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਮਿਨੋਰਟੀ ਕਮਿਊਨਿਟੀ ਦਾ ਕੁਝ ਕੋਟਾ ਹੁੰਦਾ ਸੀ, ਜਿਹਦੇ ਵਿੱਚ ਸਿੱਖ ਵੀ ਫਾਲ ਕਰਦੇ ਸੀ। ਉਹ ਥੋੜੀ ਬਹੁਤੀ ਜਿਹੜੀ ਸਹਾਇਤਾ ਆ, ਉਹ ਆ ਜਾਂਦੀ ਸੀ। ਉਹ ਸਾਰੀ ਦੀ ਸਾਰੀ ਬੰਦ ਕਰਕੇ ਇਹਨਾਂ ਨੇ ਮਿਨੋਰਟੀ ਕਮਿਊਨਿਟੀ ਦੇ ਨਾਲ ਸਾਰਾ ਜਿਹੜਾ ਬਹੁਤ ਵੱਡਾ ਧੱਕਾ ਕੀਤਾ।
ਬੀਤੇ ਦਿਨੀ SGPC ਦੇ ਪ੍ਰਧਾਨ harjinder dhami ਜੰਮੂ ਕਸ਼ਮੀਰ ਦੇ ਪੁੰਛ ਪਹੁੰਚੇ। ਦੱਸਦੇ ਕਿ ਪਾਕ ਹਮਲੇ ਦੇ ਪੀੜਤ ਸਿੱਖ ਪਰਿਵਾਰਾਂ ਦੇ ਨਾਲ ਉਹਨਾਂ ਵੱਲੋਂ ਮੁਲਾਕਾਤ ਕੀਤੀ ਗਈ। ਪੀੜਤ ਪਰਿਵਾਰਾਂ ਨੂੰ ਸਹਾਇਤਾ ਵਜੋਂ 5-5 ਲੱਖ ਰੁਪਏ ਦੇ ਚੈੱਕ ਦਿੱਤੇ ਗਏ। ਦੱਸਦੇ ਕਿ ਧਾਮੀ ਨੇ ਪੀੜਤ ਪਰਿਵਾਰਾਂ ਦੇ ਨਾਲ ਦੁੱਖ ਸਾਂਝਾ ਕੀਤਾ। ਤਾਂ ਦੱਸਦੇ ਕਿ ਪਾਕਿਸਤਾਨ ਦੇ ਵੱਲੋਂ ਜੰਮੂ ਕਸ਼ਮੀਰ ਦੇ ਪੁੰਛ ਦੇ ਵਿੱਚ ਸਥਿਤ ਗੁਰੂ ਘਰ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਗੁਰੂ ਘਰ ਤੇ ਜਿਹੜਾ ਕਿ ਹਮਲਾ ਕੀਤਾ ਗਿਆ ਸੀ ਅਤੇ ਇਸ ਦੌਰਾਨ 4 ਸਿੱਖਾਂ ਦੀ ਮੌਤ ਹੋ ਗਈ ਸੀ। ਤਾਂ ਬੀਤੇ ਦਿਨੀ ਅੰਤਿਮ ਅਰਦਾਸ ਸੀ, ਤਾਂ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋਏ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ ਪਰਿਵਾਰ ਦੇ ਨਾਲ, ਪੀੜਤ ਪਰਿਵਾਰਾਂ ਦੇ ਨਾਲ ਜਿਹੜਾ ਕਿ ਮੁਲਾਕਾਤ ਕੀਤੀ ਅਤੇ ਦੁੱਖ ਸਾਂਝਾ ਕੀਤਾ ਤੇ ਸਹਾਇਤਾ ਵਜੋਂ 5-5 ਲੱਖ ਰੁਪਏ ਦੀ ਜਿਹੜੀ ਕਿ ਰਾਸ਼ੀ ਵੀ, ਚੈੱਕ ਵੀ ਜਿਹੜੇ ਕਿ ਪੀੜਤ ਪਰਿਵਾਰਾਂ ਨੂੰ ਸੌਂਪੇ ਗਏ।
ਖਾਲਸਾ। ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਸਮੇਂ ਦੌਰਾਨ ਪਾਕਿਸਤਾਨ ਤੇ ਹਿੰਦੁਸਤਾਨ ਦੇ ਵਿੱਚ ਕੁਝ ਜੰਗੀ ਭਾਣੇ ਵਾਪਰ ਗਏ, ਜਿਹਦਾ ਅਸਰ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਵੀ ਪਿਆ, ਉਹ ਬਹੁਤ ਵੱਡਾ ਦੁਖਦਾਈ ਪਿਆ, ਕਿਉਂਕਿ ਪੁੰਛ ਦਾ ਇਹ ਜਿਹੜਾ ਹਲਕਾ ਇਲਾਕਾ, ਇਹ ਬਾਰਡਰ ਦੇ ਉੱਤੇ ਆ ਤੇ ਇੱਥੇ ਸਭ ਤੋਂ ਪਹਿਲਾਂ ਉਹ ਜਿਹੜਾ ਸ਼ੈਲ ਡਿੱਗਿਆ, ਜਿਹਦੇ ਵਿੱਚ ਤਿੰਨ ਸਿੰਘ ਜਿਹੜੇ ਇੱਥੇ ਹੁਣ ਆਪਾਂ ਭਾਈ ਅਮਰਜੀਤ ਸਿੰਘ ਜੀ ਦੇ ਬੈਠੇ ਗ੍ਰਹਿ ਵਿਖੇ, ਭਾਈ ਅਮਰੀਕ ਸਿੰਘ ਜੀ, ਭਾਈ ਰਣਜੀਤ ਸਿੰਘ ਜੀ। ਔਰ ਮੈਂ ਦੇਖਦਾ ਸੀ ਕਿ ਭਾਈ ਰਣਜੀਤ ਸਿੰਘ, ਉਹਨਾਂ ਨੂੰ ਪੁੱਛਿਆ, ਦੁਕਾਨ ਦੇ ਬਾਹਰ ਸੀ ਤੇ ਦੂਸਰਾ ਸਿੰਘ ਬਿਲਕੁਲ ਅੰਦਰ ਸੀ, ਪਰ ਐਸਾ ਭਾਣਾ ਵਾਪਰਿਆ ਵੀ ਅੰਦਰ ਵੀ ਮੌਤ ਨੇ ਨਹੀਂ ਛੱਡਿਆ। ਇੱਥੇ ਭਾਈ ਅਮਰਜੀਤ ਸਿੰਘ ਆ ਘਰ ਦਾ ਬੈਠਕ ਦੇ ਵਿੱਚ ਸੁੱਤੇ ਹੋਆ, ਨਾਲ ਉਹਦੇ ਚਾਚਾ ਜੀ ਸੀਗੇ। ਉਹ ਸੈੱਲ ਦਾ ਅਸਰ ਇਹਨਾਂ ਤੇ ਤਾਂ ਹੋਇਆ, ਪਰ ਉਦੋਂ ਜਾਨਲੇਵਾ ਹੋ ਗਿਆ ਭਾਈ ਅਮਰਜੀਤ ਸਿੰਘ ਜੀ ਲਈ। ਹਾਲੇ ਉਮਰ ਬਹੁਤ ਥੋੜੀ ਸੀ, ਪਰ ਮੌਤ ਦੇ ਮੂਹਰੇ ਕਿਸੇ ਦਾ ਜਿਹੜਾ ਜ਼ੋਰ ਨਹੀਂ ਚੱਲਦਾ।
ਪਰ ਜਿਸਲੇ ਕਈ ਵਾਰੀ ਇਹ ਅਚਨਚੇਤੀ ਭਾਣੇ ਵਾਪਰ ਜਾਂਦੇ ਆ, ਜਿਹਦੇ ਨਾਲ ਪਰਿਵਾਰ ਵੀ ਹਿੱਲ ਜਾਂਦਾ, ਬਾਕੀ ਜਿਹੜੇ ਸਕੇ ਸੰਬੰਧੀ ਜਾਂ ਦੂਏ ਸਨੇਹ ਰੱਖਣ ਵਾਲੇ, ਉਹਨਾਂ ਦੇ ਵੀ ਹਿਰਦੇ ਦੀ ਪੀੜਾ ਵੱਡੀ ਬਣ ਜਾਂਦੀ ਹੈ। ਤੇ ਅਸੀਂ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨਾਲ ਦੁੱਖ ਸਾਂਝਾ ਕਰਨ ਆਏ ਸੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਮਹਾਨ ਸੰਸਥਾ ਆ, ਦੁੱਖ ਦੇ ਵਿੱਚ ਹਮੇਸ਼ਾ ਹੀ ਅੱਗੇ ਵੱਧਦੀ ਆ। ਸੋ ਥੋੜਾ ਬਹੁਤਾ ਜਿੰਨਾ ਕੁ ਇਹਨਾਂ ਦੇ ਅਸੀਂ ਜ਼ਖਮਾਂ ਤੇ ਤਾਂ ਮੱਲ੍ਹਮ ਨਹੀਂ ਲਾ ਸਕਦੇ, ਕਿਉਂਕਿ ਵੱਡੇ ਦੁੱਖ ਆ, ਪਰ ਥੋੜੀ ਬਹੁਤੀ ਸਹਾਇਤਾ ਰੂਪ ਦੇ ਵਿੱਚ ਅੱਜ ਇਹਨਾਂ ਦੇ ਕੋਲ ਪਹੁੰਚੇ ਸੀ। ਉਹ ਦੁੱਖ ਸਾਂਝਾ ਕਰਨ ਵੀ ਪਹੁੰਚੇ ਸੀ। ਤੇ ਭਾਈ ਅਮਰਜੀਤ ਸਿੰਘ, ਬੱਚੇ ਛੋਟੇ, ਬੇਟੀ ਦੂਜੀ ਕਲਾਸ ਪੜ੍ਹਦੀ, ਬੇਟਾ 8ਵੀਂ ਚ ਪੜ੍ਹਦਾ। ਆਪ ਵੀ ਉਹ ਬੀਬਾ ਜਿਹੜੀ ਆ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਲੱਗੀ। ਪਹਿਲਾਂ ਤਾਂ ਮੈਂ ਸੈਂਟਰ ਦੀ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ ਕਿ ਮਿਨੋਰਟੀ ਕਮਿਊਨਿਟੀ ਦਾ ਕੁਝ ਕੋਟਾ ਹੁੰਦਾ ਸੀ, ਜਿਹਦੇ ਵਿੱਚ ਸਿੱਖ ਵੀ ਫਾਲ ਕਰਦੇ ਸੀ। ਉਹ ਥੋੜੀ ਬਹੁਤੀ ਜਿਹੜੀ ਸਹਾਇਤਾ ਆ, ਉਹ ਆ ਜਾਂਦੀ ਸੀ, ਉਹ ਸਾਰੀ ਦੀ ਸਾਰੀ ਬੰਦ ਕਰਕੇ ਇਹਨਾਂ ਨੇ ਮਿਨੋਰਟੀ ਕਮਿਊਨਿਟੀ ਦੇ ਨਾਲ ਸਾਰਾ ਜਿਹੜਾ ਬਹੁਤ ਵੱਡਾ ਧੱਕਾ ਕੀਤਾ।
Chardikla Time TV ਲਈ ਜੰਮੂ ਕਸ਼ਮੀਰ ਤੋਂ ਪੱਤਰਕਾਰ ਜਗਪ੍ਰੀਤ ਸਿੰਘ ਦੀ ਖਾਸ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।